ਹਾਏ ਹਾਏ ਸਨਰੇ ਹਲ ਇਸ਼ਕ ਜਨਾਬ, ਹਾਏ ਹਾਏ ਲੱਗਦੇ ਹੋ ਇਸ਼ਕ ਜਨਾਬ, ਹਾਏ ਹਾਏ ਲੈ ਆਵਾਂ ਜਾਂਦੀ ਖਿਸਕ ਜਨਾਬ, ਇਸ਼ਕ ਜਨਾਬ, ਇਸ਼ਕ ਜਨਾਬ, ਹਾਏ ਹਾਏ।
ਆਹ ਦੇਖੋ, ਇੱਕ ਹੋਰ ਆ ਗਏ ਸਰਦਾਰ ਜੀ। ਸਰਦਾਰ ਜੀ ਨਹੀਂ, ਗਿਰਦਾਰ ਜੀ ਕਹਿ ਸਕਦੇ ਇਹਨੂੰ। ਇਹ ਰੱਬ ਦਾ ਵਾਸਤਾ ਈ, ਤੂੰ ਇੱਦਾਂ ਦੀ ਵੀਡੀਓ ਨਾ ਪਾ। ਜੇ ਤੂੰ ਵੀਡੀਓ ਪਾਣੀ ਤਾਂ ਸਿਰ ਤੋਂ ਪੱਗ ਲਾਹ ਦੇ। ਇਹਨਾਂ ਦੇ ਸਾਨੂੰ ਵੀਡੀਓ ਪਾਉਣ ਲੱਗੇ ਤਾਂ ਸਾਨੂੰ ਵੀ ਸ਼ਰਮ ਆਉਂਦੀ ਕਿ ਅਸੀਂ ਇਹਨਾਂ ਦੀ ਵੀਡੀਓ ਬਣਾਈਏ ਤੇ ਬਣਾਈਏ ਕਿੱਦਾਂ। ਪਰ ਕੀ ਕਰੀਏ, ਮਜਬੂਰੀ ਸਾਨੂੰ ਬਣਾਉਣੀ ਪੈਂਦੀ ਹੈ, ਲੋਕਾਂ ਨੂੰ ਸਮਝਾਉਣਾ ਪੈਂਦਾ, ਇੰਝ ਵੀਡੀਓ ਨਾ ਪਾਇਆ ਕਰੋ, ਇੰਝ ਨਾ ਪਾਇਆ ਕਰੋ। ਕਿਉਂ ਤੁਸੀਂ ਮਜ਼ਾਕ ਉਡਾ ਕੇ ਰੱਖੀ ਆ ਭੈਣ ਚੋਦੋ, ਸਾਲਿਓ, ਦੱਲਿਓ? ਤੁਹਾਨੂੰ ਬਸ ਕੀ ਮੈਂ ਕਹਾਂ, ਸਹੁੰ ਲੱਗੇ ਸਾਹਮਣੇ ਆ ਤਾਂ ਤੁਹਾਨੂੰ ਛਿੱਤਰਾਂ ਨਾਲ ਲਾਵਾਂ ਤੇ ਜੁੱਤੀਆਂ ਨਾਲ ਲਾਵਾਂ ਤੇਰੀ ਉੱਠ ਕੇ। ਠੀਕ ਹੈ ਪੰਜਾਬੀਓ, ਤੇ ਬਾਕੀ ਆਪਾਂ ਸਟਾਰਟ ਕਰਦੇ ਹਾਂ ਵੀਡੀਓ, ਜਸਵੀਰ ਦੀ ਵੀਡੀਓ। ਪਹਿਲਾਂ ਤੁਸੀਂ ਜਸਵੀਰ ਦੀ ਵੀਡੀਓ ਚੈੱਕ ਕਰੋ, ਫਿਰ ਆਪਾਂ ਐਂਡ ਤੇ ਮਿਲਦੇ ਹਾਂ। ਕਰੋ ਚੈੱਕ ਵੀਡੀਓ ਪਹਿਲਾਂ।
ਜੀ, ਆ ਇੱਕ ਹੋਰ ਆ ਗਏ ਸਰਦਾਰ ਜੀ। ਸਰਦਾਰ ਜੀ, ਇਹਨੂੰ ਆਪਾਂ ਸਰਦਾਰ ਜੀ ਨਹੀਂ ਕਹਾਂਗੇ, ਇਹਨੂੰ ਕਹਾਂਗੇ ਗਿਰਦਾਰ ਜੀ। ਸਰਦਾਰ ਨਹੀਂ, ਤੂੰ ਗਿਰਦਾਰ ਜੀ ਹੈ। ਮੈਡ ਸੰਧੂ ਦੇ ਭਾਈ, ਉਹ ਕੀ ਗੰਦ ਪਾਇਆ ਤੂੰ ਓਏ? ਕੀ ਜਲੂਸ ਕੱਢਣ ਲੱਗਿਆ ਪਿਆ? ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਜੇ ਆਹ ਲੱਛਣ ਕਰਨੇ ਨੇ ਗੰਦ ਪਾਉਣਾ ਤਾਂ ਵੀਰੇ ਰੱਬ ਦਾ ਵਾਸਤਾ ਪੱਗ ਨਾ ਬੰਨਿਆ ਕਰ। ਕਿਉਂ ਸਿੱਖਾਂ ਨੂੰ ਦਾਗ ਲਾਉਣ ਲੱਗੇ ਪਏ ਹੋ? ਤੁਹਾਡੇ ਵਰਗੇ ਕਰਕੇ ਸਿੱਖੀ ਬਦਨਾਮ ਹੋਈ ਪਈ ਹੈ। ਗੰਦ ਪਾਈ ਜਾਂਦਾ ਯਾਰ, ਹੱਦ ਹੋ ਗਈ ਆ ਤੇਰੀ। ਦੇਖ ਤਾਂ ਲੈ ਕਿਵੇਂ ਵੀ ਕੌਰ ਵੀ ਬਣੀ ਫਿਰਦੀ ਐ, ਬਣਿਆ ਫਿਰਦਾ। ਉਹ ਤੈਨੂੰ ਸ਼ਰਮ ਸ਼ੁਰਮ ਆਉਂਦੀ ਹੈ ਕਿ ਨਹੀਂ? ਕੀ ਗੰਦ ਪਾਈ ਜਾਂਦਾ ਯਾਰ, ਤੇਰੇ ਦਿਮਾਗ 'ਚ ਨੁਕਸ ਹੈਗਾ। ਅੱਗੇ ਮੈਡ ਸੰਧੂ ਹੋਰੀ ਘੱਟ ਸੀਗੇ? ਤੈਨੂੰ ਅਸੀਂ ਸਰਦਾਰ ਜੀ ਨਹੀਂ ਕਹਾਂਗੇ, ਤੈਨੂੰ ਕਹਾਂਗੇ ਗਿਰਦਾਰ ਜੀ।
ਹਾਂਜੀ, ਕਰ ਲਈ ਚੈੱਕ ਵੀਡੀਓ। ਜਿੱਦਾਂ ਕਿ ਪਤਾ ਸਰਦਾਰ ਕੌਰ ਬਣੀ ਫਿਰਦੀ ਆ, ਕੌਰ ਬਣਾ ਫਿਰਦਾ, ਠੀਕ ਹੈ, ਜੋ ਵੀ ਬਣਾ ਫਿਰਦਾ, ਤੁਸੀਂ ਤਾਂ ਚੈੱਕ ਵੀਡੀਓ ਕਰ ਹੀ ਲਓ। ਬਾਕੀ ਤੁਸੀਂ ਜਸਵੀਰ ਦੇ ਫੈਨ ਹੋ ਜਾਂ ਇਹਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬਾਕੀ ਆਪਾਂ JSR roast ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਡੇਲੀ ਪਰਮਾਨੈਂਟਲੀ ਵੀਡੀਓ ਆਉਂਦੀ ਰਹਿੰਦੀ, ਠੀਕ ਹੈ ਪੰਜਾਬੀਓ। ਤੇ ਆਪਾਂ ਨੂੰ ਸਪੋਰਟ ਕਰਿਆ ਕਰੋ ਵੀਰੇ, ਤੇ ਸਪੋਰਟ ਦੀ ਤੁਹਾਡੀ ਬਹੁਤ ਸਾਰਾ ਜ਼ਰੂਰਤ ਹੈ ਸਾਨੂੰ। ਤੇ ਦੱਬ ਕੇ ਸ਼ੇਅਰ ਕਰੋ ਵੀਡੀਓ ਨੂੰ, ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸ ਕੇ ਜਾਇਓ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ। ਤੇ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ ਤੇ ਇੰਸਟਾਗ੍ਰਾਮ ਫੋਲੋ ਤੁਸੀਂ ਜ਼ਰੂਰ ਕਰ ਲਿਓ, ਠੀਕ ਹੈ ਪੰਜਾਬੀਓ। ਕਿ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਤੇ। ਸਾਨੂੰ ਬਾਰ ਵੀ ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਪੰਜਾਬੀ, ਬਾਏ।